ਵੀ ਦਸ ਵੀਹ ਦਿਨਾਂ 'ਚ ਮੇਰੇ ਪੈਸੇ ਦਿੱਤੇ ਜਾਣ, ਨਹੀਂ ਪੈਸੇ ਦਿੰਦੇ ਤਾਂ ਮੈਂ ਤਾਂ ਤੇਲ ਪਾ ਕੇ ਤੇ ਵਿੱਚ ਬੈਂਕ ਦੇ ਮੱਚੂਗਾ, ਸਮੇਤ ਬੈਂਕ ਮਚਾਊਂਗਾ।
ਇਹ ਸ਼ੁਰੂ ਤੋਂ ਜੀ ਪੰਜਵੇਂ ਮਹੀਨੇ ਤੋਂ ਚੱਲਿਆ ਸੀ ਕੰਮ, ਸਾਨੂੰ ਨਹੀਂ ਸੀ ਪਤਾ, ਅਸੀਂ ਇੱਥੇ ਆਏ ਨਹੀਂ। ਜਦੋਂ ਅਸੀਂ ਆਏ, ਜਦੋਂ ਇੱਥੇ ਦੇਖਿਆ, ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ।
ਕਿੰਨੇ ਵਿਸ਼ਵਾਸ ਬੈਂਕ ਤੇ ਕੀ ਰਹਿਣਾ ਸੀ ਜੀ ਸਾਡਾ, ਚਾਰ ਲੱਖ ਛੱਬੀ ਹਜ਼ਾਰ ਰੁਪਈਆ ਲੈ ਗਏ।
ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ, ਜਦੋਂ ਅਸੀਂ ਬਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ।
ਜੀ ਹਾਂ ਜਨਾਬ, ਤੁਸੀਂ ਸਹੀ ਸੁਣਿਆ, ਇੱਕ ਬੈਂਕ ਤੇ ਹੀ, ਇੱਕ ਸਰਕਾਰੀ ਬੈਂਕ ਦੇ ਮੁਲਾਜ਼ਮਾਂ ਤੇ ਹੀ ਲੱਖਾਂ ਰੁਪਏ, ਲੱਖਾਂ ਦੇ ਕੀਮਤੀ ਗਹਿਣੇ ਚੋਰੀ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਉਹ ਵੀ ਕਿਤੋਂ ਹੋਰ ਨਹੀਂ ਬਲਕਿ ਬੈਂਕ ਦੇ ਵਿੱਚੋਂ ਜਮ੍ਹਾਂ ਕਰਵਾਏ ਪੈਸੇ ਤੇ ਕੀਮਤੀ ਗਹਿਣੇ ਚੋਰੀ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਜਾਣਕਾਰੀ ਮੁਤਾਬਕ ਇਹ ਉਹ ਕਿਸਾਨ ਨੇ, ਇਹ ਉਹ ਪੀੜਤ ਲੋਕ ਨੇ ਜਿਨ੍ਹਾਂ ਵੱਲੋਂ ਬੈਂਕ ਤੇ ਉਹਨਾਂ ਨਾਲ ਧੋਖਾ ਕਰਨ ਦੇ, ਉਹਨਾਂ ਦੇ ਲੱਖਾਂ ਰੁਪਏ ਤੇ ਕੀਮਤੀ ਗਹਿਣੇ ਚੋਰੀ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਜਾਣਕਾਰੀ ਮੁਤਾਬਕ ਕਿਸਾਨਾਂ ਵੱਲੋਂ ਯਕੀਨ ਕਰਦਿਆਂ ਆਪਣੀ ਸਾਰੀ ਪੂੰਜੀ state bank of India the branch 'ਚ ਸੁਰੱਖਿਆ ਦੇ ਮੱਦੇਨਜ਼ਰ ਜਮ੍ਹਾਂ ਕਰਵਾਈ ਗਈ ਸੀ, ਪਰ ਕਿਸਾਨਾਂ ਨੇ ਕਦੇ ਬੁਰੇ ਤੋਂ ਬੁਰੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਉਹਨਾਂ ਦੇ ਪੈਸੇ ਬੈਂਕ 'ਚ ਵੀ ਚੋਰੀ ਹੋ ਸਕਦੇ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਕਿਸਾਨਾਂ ਵੱਲੋਂ ਬੈਂਕ 'ਚ ਆਪਣੇ ਲੱਖਾਂ ਰੁਪਏ, ਲੱਖਾਂ ਦੇ ਕੀਮਤੀ ਗਹਿਣੇ ਜਮ੍ਹਾਂ ਕਰਵਾਏ ਗਏ ਸਨ ਤੇ ਜਦੋਂ ਲੋੜ ਪੈਣ ਤੇ ਇਹ ਕਿਸਾਨ ਬੈਂਕ 'ਚ ਆਪਣੇ ਪੈਸੇ ਲੈਣ ਪਹੁੰਚੇ ਤਾਂ ਬੈਂਕ ਵਾਲਿਆਂ ਨੇ ਜਦੋਂ ਦੱਸਿਆ ਕਿ ਉਹਨਾਂ ਦੇ ਖਾਤੇ ਤਾਂ ਖਾਲੀ ਨੇ, ਤਾਂ ਇਹ ਸੁਣ ਕਿਸਾਨਾਂ ਦੇ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਆਖਰ ਉਹਨਾਂ ਨਾਲ ਇਹ ਭਾਣਾ ਕੀ ਵਾਪਰ ਗਿਆ, ਆਖਰ ਉਹਨਾਂ ਦੇ ਪੈਸੇ ਗਏ ਕਿੱਥੇ। ਜੀ ਹਾਂ, ਇਹ ਹੈਰਾਨ ਕਰਦਾ ਮਾਮਲਾ ਬਠਿੰਡਾ ਦੇ ਪਿੰਡ ਸ਼ੇਖੂਪੁਰਾ ਦੀ state bank of India the branch ਤੋਂ ਸਾਹਮਣੇ ਆਇਆ ਹੈ, ਜਿੱਥੇ ਹੁਣ ਕੁਝ ਪੀੜਤ ਕਿਸਾਨਾਂ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ, ਆਪਣੇ ਪੈਸੇ ਵਾਪਸ ਦਿਵਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਸ਼ੁਰੂ ਤੋਂ ਜੀ ਪੰਜਵੇਂ ਮਹੀਨੇ ਤੋਂ ਚੱਲਿਆ ਸੀ ਕੰਮ, ਸਾਨੂੰ ਨਹੀਂ ਸੀ ਪਤਾ, ਅਸੀਂ ਇੱਥੇ ਆਏ ਨਹੀਂ। ਜਦੋਂ ਅਸੀਂ ਆਏ, ਜਦੋਂ ਇੱਥੇ ਦੇਖਿਆ, ਸਾਡੇ ਖਾਤੇ 'ਚ ਪੈਸੇ ਹੈ ਨਹੀਂ ਸੀ।
ਹੂੰ
ਸਾਢੇ ਅੱਠ ਲੱਖ ਰੁਪਈਆ ਮੇਰਾ ਖੁੱਲ੍ਹੇ ਖਾਤੇ ਸੀਗਾ, ਦੋ ਪੈਂਤੀ ਦੀ ਮੇਰੀ ਲਿਫਟ ਸੀ, ਦੋ ਪੈਂਤੀ ਦੀ ਮੇਰੇ ਭਰਾ ਦੀ ਲਿਫਟ ਸੀ।
ਹੂੰ ਹੂੰ ਹੂੰ
ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ, ਜਦੋਂ ਅਸੀਂ ਬਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ।
ਹੂੰ ਫਿਰ ਤੁਸੀਂ ਪ- ਕਿਵੇਂ ਪਤਾ ਕੀਤਾ ਵੀ ਕੀ ਹੋਇਆ, ਕੀ ਗੱਲਬਾਤ ਕੀਤੀ ਸਾਰੀ ਬੈਂਕ?
ਨਹੀਂ, ਅਸੀਂ ਪਤਾ ਕਰਾਈ, ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਸਹਿਮਤੀ ਹੈ ਸਾਡੀ, ਅਸੀਂ ਤੁਹਾਨੂੰ ਪੈਸੇ ਦਵਾ ਦਿਆਂਗੇ। ਸਾਨੂੰ ਤਾਂ ਇਹ ਗੱਲ ਕਹਿ ਕੇ ਮੋੜ ਦਿੰਦੇ ਸੀ।
ਹੂੰ
ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ।
ਹੂੰ
ਸਾਨੂੰ ਇਹ ਨਹੀਂ ਪਤਾ ਵੀ ਕਿਹਨੇ ਕੱਢਿਆ, ਕਿਹਨੇ ਨਹੀਂ ਕੱਢੇ।
ਤੇ ਜਦੋਂ ਪੈਸੇ ਨਿਕਲਦੇ ਕੋਈ ਮੈਸੇਜ ਮੂਸੇਜ ਆਉਂਦਾ?
ਨਹੀਂ ਜੀ, ਸਾਡੇ ਕੋਲ ਕੁਛ ਨਹੀਂ ਗਿਆ ਜੀ, ਅਨਪੜ੍ਹ ਬੰਦੇ ਅਸੀਂ ਦੋਨੇ ਜੀ, ਸਾਡੇ ਕੋਲ ਕੁਛ ਨਹੀਂ ਆਉਂਦਾ।
ਹੂੰ ਤੇ ਤੁਸੀਂ ਕਾਪੀ ਲੈ ਕੇ ਆਉਂਦੇ ਪੂਰੀ ਕਰਨ ਵਾਸਤੇ ਜਾਂ ਹੋਰ ਕੋਈ ਕਰਦੇ?
ਨਹੀਂ ਜੀ, ਸਾਨੂੰ ਕੁਛ ਨਹੀਂ, ਇਹਨਾਂ ਨੇ ਮਸ਼ੀਨਾਂ ਮਸ਼ੂਨਾਂ ਰੋਕ ਰੱਖੀਆਂ, ਸਾਨੂੰ ਕੁਛ ਨਹੀਂ ਦੱਸਿਆ ਜੀ।
ਹੂੰ ਹੁਣ ਕਿੰਨਾ ਨੁਕਸਾਨ ਤੁਹਾਡਾ ਹੋ ਗਿਆ ਹੈਗਾ?
ਹਾਂਜੀ। ਸਾਡਾ ਜੀ ਸਾਢੇ ਮੰਨ ਕੇ ਚੱਲ ਤੇਰਾਂ ਲੱਖ ਪੰਦਰਾਂ ਹਜ਼ਾਰ ਰੁਪਈਆ ਹੋਊਗਾ।
ਤੇਰਾਂ ਲੱਖ ਪੰਦਰਾਂ ਹਜ਼ਾਰ। ਹੂੰ ਤੇ ਹੁਣ ਤੁਹਾਨੂੰ ਉਦੋਂ ਬਾਅਦ ਪਤਾ ਲੱਗ ਗਿਆ ਵੀ ਕਿਹਨੇ ਕੀਤਾ ਘਪਲਾ ਸਾਰਾ, ਕੀ ਹੋਇਆ ਹੈਗਾ?
ਹਾਂਜੀ। ਨਹੀਂ ਜੀ, ਅਸੀਂ ਕੁਛ ਨਹੀਂ ਕਹਿ ਸਕਦੇ, ਕੀ ਪਤਾ ਬੈਂਕ 'ਚ ਅਸੀਂ ਸਾਡੇ ਪੈਸੇ ਬੈਂਕ 'ਚ ਸੀਗੇ, ਕੀ ਪਤਾ ਕਿਹਨੇ ਕਰਿਆ, ਕਿਹਨੇ ਨਹੀਂ ਕਰਿਆ ਜੀ।
ਹੂੰ ਹੂੰ ਹਾਂ।
ਮੇਰਾ ਪਿੰਡ ਬੁਰਜ ਹੈ ਜੀ। ਮੈਨੂੰ ਘਰ ਵਾਸਤੇ ਪੈਸਿਆਂ ਦੀ ਲੋੜ ਸੀਗੀ।
ਹੂੰ
ਮੈਂ ਆਪਦਾ ਸੋਨਾ ਸਤਾਰਾਂ ਤੋਲੇ ਇੱਥੇ ਗਹਿਣੇ ਰੱਖ ਕੇ ਬੈਂਕ ਤੋਂ ਲੋਨ ਲਿਆ ਸੀਗਾ।
ਹੂੰ
ਹੁਣ ਅਸੀਂ ਸਾਨੂੰ ਐਂ ਵੀ ਪੈਸੇ ਭਰਨ ਵੀ ਅਸੀਂ ਆਖਿਆ ਸਾਡੇ ਆਪਦੇ ਪੈਸੇ ਭਰਾਓ ਤੇ ਸਾਡਾ ਸੋਨਾ ਵਾਪਸ ਦਿਓ।
ਹੂੰ।
ਜਦੋਂ ਸਾਨੂੰ ਇਹਨਾਂ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਤੁਹਾਡਾ ਸੋਨਾ ਗੁੰਮ ਹੋ ਗਿਆ।
ਹੂੰ।
ਸਾਨੂੰ ਕੋਈ ਬਾਹਰੋਂ ਬੰਦੇ ਨੇ ਦੱਸਿਆ ਸੀ। ਅਸੀਂ ਇਹਨਾਂ ਕੋਲੇ ਆਏ, ਤਕਰੀਬਨ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ। ਸਾਨੂੰ ਇਹਨਾਂ ਨੇ ਕਹਿੰਦੇ ਵੀ ਤੁਹਾਡਾ ਸੋਨਾ ਤਾਂ ਐਂ ਹੋ ਗਿਆ, ਫਰਾਡ ਹੋ ਗਿਆ, ਵੀ ਇਸ ਕਰਕੇ ਤੁਸੀਂ ਆਪਦੇ ਸੋ- ਪੈਸੇ ਆਪਦੇ ਜਮ੍ਹਾਂ ਕਰਾ ਦਿਓ ਤੇ ਆਪ- ਜਿਹੜੇ ਬੈਂਕ ਦੇ ਬਣਦੇ ਹੈਗੇ। ਅਸੀਂ ਆਖਿਆ ਵੀ ਅਸੀਂ ਐਂ ਕਿਵੇਂ ਕਰਾ ਦਈਏ? ਫਿਰ ਕਹਿੰਦੇ ਵੀ ਤੁਸੀਂ ਸੋਨੇ ਦੇ ਪੈਸੇ ਲੈ ਜਾਓਗੇ। ਅਸੀਂ ਆਖਿਆ ਵੀ ਸਾਡਾ ਤਾਂ ਸੋਨਾ ਦੇ ਦਿਓ ਸਤਾਰਾਂ ਤੋਲੇ, ਸਾਡਾ ਉਹਦੇ ਤਿੰਨ ਚਾਰ ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਤਾਬਕ ਇਹ ਪੈਸੇ ਦਿੰਦੇ ਆ। ਫਿਰ ਦੇਖੋ ਇਹਦੇ ਵਿੱਚ ਕੀ ਸਟਾਫ ਕਿਵੇਂ ਮਿਲੀ ਭੁਗਤ ਹੈਗੀ, ਕੀ ਇਹਦੇ 'ਚ ਇਹਨਾਂ ਦਾ ਕੀ- ਬਹੁਤ ਸ਼ੱਕੀ ਇਹ ਹੈਗਾ। ਬੈਂਕ ਬ੍ਰਾਂਚ ਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ, ਕਰੋੜਾਂ ਦੇ ਵਿੱਚ ਘਪਲਾ ਹੋਇਆ।
ਬੈਂਕ ਨੇ ਵਿਸ਼ਵਾਸ ਬੈਂਕ ਤੇ ਕੀ ਰਹਿਣਾ ਸੀ ਜੀ ਸਾਡਾ। ਪੈਸੇ ਲੈ ਗਏ ਜੀ ਮੇਰਾ ਚਾਰ ਲੱਖ ਛੱਬੀ ਹਜ਼ਾਰ ਰੁਪਈਆ ਲੈ ਗਏ।
ਹੂੰ।
ਬਾਰਾਂ ਲੱਖ ਰੁਪਈਆ ਸੀ ਜੀ ਮੇਰਾ, ਬਾਕੀ ਤਾਂ ਮੈਂ ਲੈ ਗਿਆ ਸੀ ਤੇ ਚਾਰ ਲੱਖ ਛੱਬੀ ਹਜ਼ਾਰ ਰਹਿ ਗਿਆ ਸੀ।
ਹੂੰ।
ਉਹ ਜਦੋਂ ਮੈਂ ਲੈਣ ਆਇਆ ਤੇ ਮੈਂ ਪੁੱਛਿਆ ਵੀ ਮੈਨੂੰ ਪੈਸੇ ਦਿਓ। ਮੈਨੇਜਰ ਸਾਹਿਬ ਨੂੰ ਕਾਪੀ ਦਿਖਾਈ, ਮੈਨੇਜਰ ਸਾਹਿਬ ਕਹਿੰਦਾ ਵੀ ਇਹਦੇ ਤੇ ਤਾਂ ਪੈਸੇ ਹੀ ਚੌਦਾਂ ਸੌ ਰੁਪਈਆ ਸਾਰਾ।
ਹੂੰ।
ਮੈਂ ਪੁੱਛਿਆ ਵੀ ਫਿਰ ਮੇਰੇ ਕਿੱਧਰ ਗਏ?
ਹੂੰ।
ਮੈਨੇਜਰਾਂ ਦਾ ਜੇ ਬਹੁ ਐਂ ਜੇ ਕਰਨ ਲੱਗ ਗਿਆ। ਮੈਂ ਕਿਹਾ ਮੇਰੀ ਤਸੱਲੀ ਕਰਾਓ ਜੀ, ਕਿੱਧਰ ਗਏ ਮੇਰੇ ਪੈਸੇ, ਮੇਰੇ ਪੈਸੇ ਦਿਓ।
ਹੂੰ।
ਮੈਨੇਜਰ ਨੇ ਫਿਰ ਬਾਕੀ ਮੁੰਡੇ ਜੇ ਸੱਦ ਲਏ, ਦੇਖੋ ਵੀ ਐਂ ਕਰੋ ਵਾਹ ਕਰੋ, ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ, ਵਿੱਚੇ ਹੀ ਮੈਨੇਜਰ ਹੋਣਾ, ਮੈਨੇਜਰ ਕਿਹੜਾ ਬਾਹਰ ਹੋਣਾ।
ਹੂੰ।
ਫਿਰ ਇਹ ਘਪਲੇ ਜਦੋਂ ਐਡੇ ਐਡੇ ਕਰਦੇ ਨੇ, ਬੈਂਕ ਤਾਂ ਖਾਲੀ ਹੋ ਗਈ, ਮੈਨੇਜਰ ਨੂੰ ਕੀ ਪਤਾ ਨਹੀਂ ਹੋਣਾ, ਪਤਾ ਹੈ ਸਾਰਾ।
ਹੂੰ। ਹੂੰ।
ਕੱਲਾ ਕੈਸ਼ੀਅਰ ਪੈਸੇ ਕਿਵੇਂ ਲੈ ਜਾਊਗਾ ਜੀ ਇੰਨੇ ਪੈਸੇ? ਬੈਂਕ ਖਾਲੀ ਹੋ ਗਈ, ਮੈਨੇਜਰ ਨੂੰ ਪਤਾ ਹੀ ਨਹੀਂ।
ਹੂੰ।
ਤੁਸੀਂ ਸੋਚੋ, ਆਪ ਹੀ ਸੋਚ ਲਓ ਵੀ ਮੈਨੇਜਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ। ਮੈਂ ਹੁਣ ਬੇਨਤੀ ਇਹ ਕਰਦਾ ਵੀ ਦਸ ਵੀਹ ਦਿਨਾਂ 'ਚ ਮੇਰੇ ਪੈਸੇ ਦਿੱਤੇ ਜਾਣ, ਨਹੀਂ ਪੈਸੇ ਦਿੰਦੇ ਤਾਂ ਮੈਂ ਤਾਂ ਤੇਲ ਪਾ ਕੇ ਤੇ ਵਿੱਚ ਬੈਂਕ ਦੇ ਮੱਚੂਗਾ, ਸਮੇਤ ਬੈਂਕ ਮਚਾਊਂਗਾ।
ਜਾਣਕਾਰੀ ਮੁਤਾਬਕ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਬੈਂਕ ਦਾ ਕੋਈ ਵੀ ਅਧਿਕਾਰੀ ਇਸ ਸੰਬੰਧੀ ਬੋਲਣ ਲਈ ਤਿਆਰ ਨਹੀਂ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਕਾਰਵਾਈ ਨਾ ਹੋਣ ਨੂੰ ਲੈ ਕੇ ਪੀੜਤ ਕਿਸਾਨਾਂ ਵੱਲੋਂ ਕਿਸਾਨ ਜਥੇਬੰਦੀਆਂ ਤੱਕ ਪਹੁੰਚ ਕੀਤੀ ਗਈ, ਜਿਸ ਤੋਂ ਬਾਅਦ ਆਖਰ ਪ੍ਰਸ਼ਾਸਨ ਕਾਰਵਾਈ ਕਰਦਾ ਦਿਖਾਈ ਦਿੱਤਾ ਹੈ। ਪੁਲਿਸ ਵੱਲੋਂ ਬੈਂਕ ਦੇ ਕੈਸ਼ੀਅਰ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਇਹ ਮਾਨਯੋਗ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ S B I bank Sheikhpura branch ਵਿੱਚ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕਢਵਾਏ ਗਏ ਸੀ, ਜਦਕਿ ਉਹਨਾਂ ਨੇ ਇਹੋ ਜਿਹਾ ਕੁਝ ਕੰਮ ਨਹੀਂ ਕੀਤਾ ਸੀ। ਇਸ ਦੀ ਜਾਂਚ ਈਓ ਵਿੰਗ ਕੋਲ ਗਈ ਸੀ। ਈਓ ਵਿੰਗ ਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜਣਿਆਂ ਦੇ ਅਕਾਊਂਟ 'ਚੋਂ ਪੈਸੇ ਚ- ਗਾਇਬ ਹੋਏ ਸੀ, ਜਿਹੜੇ ਕਿ ਉਹਨਾਂ ਨੇ ਨਹੀਂ ਕਢਾਏ ਸੀ, ਜਿਸ ਦੇ ਬੇਸ ਤੇ ਐਫ ਆਈ ਆਰ ਤਲਵੰਡੀ ਸਾਬੋ ਦਰਜ ਕੀਤੀ ਗਈ ਹੈ। ਐਫ ਆਈ ਆਰ ਨੰਬਰ ਹੈਗਾ ਇੱਕ ਸੌ ਤਰਤਾਲੀ, ਸੈਕਸ਼ਨ ਚਾਰ ਸੌ ਨੌਂ, ਤਿੰਨ ਸੌ ਇਕਿਆਸੀ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਪੀ ਸੀ ਐਕਟ ਤੇਰਾਂ ਇੱਕ ਏ। ਇਸ ਦੇ ਵਿੱਚ ਬੈਂਕ ਦੇ ਵਿੱਚ ਗੋਲਡ ਲੋਨ ਦਾ ਜਿਹੜੇ ਲੋਨ ਲੈਂਦੇ ਆ, ਉਹਦਾ ਵੀ ਸੋਨਾ ਪਿਆ ਸੀ, ਉਹ ਵੀ ਗਾਇਬ ਹੋਇਆ ਹੈ ਤੇ ਏ ਟੀ ਐਮ ਦੇ ਵਿੱਚੋਂ ਵੀ ਪੈਸੇ ਨਿਕਲੇ ਸੀ। ਉਹ ਸਾਰਾ ਕੁਝ ਇਹ 'ਚ ਇਨਕਲੂਡਡ ਹੈਗਾ ਐਫ ਆਈ ਆਰ ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ, ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤੱਥ ਸਾਹਮਣੇ ਆਉਂਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਏਗੀ।
ਬੈਂਕ 'ਚ ਚੋਰੀ ਦੇ ਇਸ ਮਾਮਲੇ ਨੇ ਹਰ ਇੱਕ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਰ ਬੈਂਕ 'ਚ ਚੋਰੀ ਕਿਸ ਤਰ੍ਹਾਂ ਹੋ ਸਕਦੀ ਹੈ। ਜੇਕਰ ਬੈਂਕ 'ਚ ਹੀ ਲੋਕਾਂ ਦੇ ਪੈਸੇ ਸੁਰੱਖਿਅਤ ਨਹੀਂ ਤਾਂ ਇਸ ਤੋਂ ਵੱਧ ਹੋਰ ਕਿਸ ਤੇ ਯਕੀਨ ਭਰੋਸਾ ਕੀਤਾ ਜਾ ਸਕਦਾ ਹੈ। ਇਸ ਮਾਮਲੇ ਨੂੰ ਲੈ ਕੇ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇਹਨਾਂ ਲੋਕਾਂ ਦੇ ਲੱਖਾਂ ਰੁਪਏ ਕਿੱਥੇ ਗਏ? ਕੀ ਕੈਸ਼ੀਅਰ ਇਕੱਲੇ ਵੱਲੋਂ ਇੰਨਾ ਵੱਡਾ ਕਾਂਡ ਕੀਤਾ ਗਿਆ ਜਾਂ ਕਿਸੇ ਹੋਰ ਅਧਿਕਾਰੀ ਦੀ ਵੀ ਇਸ ਵਿੱਚ ਮਿਲੀ ਭੁਗਤ ਹੈ? ਦੇਖਣਾ ਹੋਵੇਗਾ ਇਸ ਮਾਮਲੇ 'ਚ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਹੁੰਦੇ ਨੇ। Jagbani ਲਈ ਵੀਕੇ ਬਹਿਲ ਦੀ ਰਿਪੋਰਟ।